ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰੋ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਤਾਂ ਕਿ ਨਵੇਂ ਰਿਸ਼ਤਿਆਂ ਦੀ ਐਡ ਥੋੜੇ ਤੀਕ ਪਹੁੰਚ ਸਕੇ ਸਭ ਤੋਂ ਪਹਿਲਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਰਿਸ਼ਤਾ ਹੈ ਜੀ ਬਾਜੇਖਾਨੇ ਤੋਂ ਲੜਕੀ ਦਾ ਨਾਮ ਸਰਬਜੀਤ ਕੌਰ ਕਾਸਟ ਜੱਟ ਸਿੱਖ ਡੇਟ ਆਫ ਬਰਥ 1996 ਦਾ ਹੈ ਜੀ ਲੜਕੀ ਤਲਾਕਸ਼ੁਦਾ ਹੈ ਲੜਕੀ ਦੇ ਇੱਕ 4 ਸਾਲ ਦੀ ਬੇਟੀ ਹੈ ਬੇਟੀ ਨਾਲ ਆਵੇਗੀ ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਇੱਕ ਭਰਾ ਹੈ ਭਰਾ ਜੋ ਮੈਰਿਡ ਹੈ ਲੜਕੀ ਬਹੁਤ ਹੀ ਸੋਣੀ ਸੁਨੱਖੀ ਹੈ ਇਹਨਾਂ ਨੂੰ ਪੜਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਚਾਹੀਦਾ ਹੈ ਜੋ ਇਹਨਾਂ ਦੀ ਬੇਟੀ ਨੂੰ ਸੰਭ ਸਕੇ ਜੇ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸਤਿ ਸ਼੍ਰੀ ਅਕਾਲ ਜੀ